ਗੱਲ ਤਾਂ ਤੇਰੀ ਠੀਕ ਆ, ਲੋਕ ਤਾਂ ਊਂ ਕਹਿੰਦੇ ਹੁੰਦੇ ਨੇ ਵੀ ਅਸੀਂ ਧੀ ਤਿੰਨ ਕੱਪੜਿਆਂ 'ਚ ਦੇਵਾਂਗੇ। ਇਹਦੇ ਮਾਪਿਓ ਨੇ ਤਾਂ ਗੱਲ ਸੱਚੀ ਹੀ ਕਰਤੀ, ਉਹਨਾਂ ਨੇ ਸੱਚੀ ਹੀ ਤਿੰਨ 'ਚ ਦਿੱਤੀ ਐ।
ਤਾਈ ਜੀ, ਤੁਸੀਂ ਰਜ਼ਾਈ ਮੈਨੂੰ ਨਹੀਂ ਦੇਣੀ ਤਾਂ ਨਾ ਦਿਓ, ਪਰ ਪਲੀਜ਼ ਮੇਰੇ ਘਰਦਿਆਂ ਦਾ ਨਾ ਐਵੇਂ ਮਜ਼ਾਕ ਨਾ ਉਡਾਓ।
ਨੀ ਜੇ ਆਹ ਗੱਲ ਸੀ ਤਾਂ ਕੁਛ ਲੈ ਕੇ ਆਉਂਦੀ ਪੇਕਿਆਂ ਤੋਂ। ਅੱਗੇ ਹੁਣ ਇਹਨੂੰ ਤਰਸ ਆਉਂਦਾ ਵੀ ਮਜ਼ਾਕ ਨਾ ਉਡਾਓ ਮੇਰੇ ਪੇਕਿਆਂ ਦਾ। ਹੰ।
ਚੱਲ ਛੱਡੋ ਮੰਮੀ, ਆਪਾਂ ਇਹਨਾਂ ਤੋਂ ਕੀ ਲੈਣਾ, ਫਿਰੀ ਜਾਣ ਦਵਾਈ।
ਨੀ ਕਿਵੇਂ ਛੱਡਦਾ, ਐ ਕਿੱਥੇ ਛੱਡਿਆ ਜਾਂਦਾ ਹੈ? ਤੇ ਕਿਵੇਂ ਲੋਕਾਂ ਨੂੰ ਸਿਖਾਉਣ ਲੱਗੀ ਆ।
ਹੁਣ ਖੜੇ ਇੱਥੇ ਹੰਝੂ ਨਾ ਵਹਾ। ਜੇ ਇੱਥੇ ਰਹਿਣਾ ਨਾ ਤਾਂ ਸਾਡੇ ਹਿਸਾਬ ਨਾਲ ਰਹਿਣਾ ਪਊ, ਨਹੀਂ ਜੁੱਲੀ ਬਿਸਤਰਾ ਚੱਕ ਤੇ ਅੱਡ ਹੋ ਜਾ।
ਸਹੀ ਗੱਲ ਆ, ਆਈ ਖਿੱਚ ਕੇ ਰੱਖੀ ਇਹਨੂੰ, ਸਾਰੇ ਸ਼ਰੀਕੇ ਕਬੀਲੇ 'ਚ ਮੇਰੀ ਨੱਕ ਵਢਾ ਕੇ ਰੱਖਦੀ। ਵਿਆਹ 'ਚ ਐ ਗੱਲਾਂ ਹੁੰਦੀਆਂ ਸੀ ਵੀ ਇਹੋ ਜਿਹੀ ਦੀ ਲਈ ਐ ਜਿੰਨਾ ਤੋਂ ਆਪਦੀ ਧੀ ਨੂੰ ਕੁਛ ਸਰਿਆ ਨਹੀਂ।
ਨਾ ਹੁਣ ਇੱਥੇ ਖੜੇ ਕੀ ਕਰਦੀ ਆ? ਰਸੋਈ 'ਚ ਭਾਂਡੇ ਦਾ ਸ਼ੈਂਕ ਭਰਿਆ ਪਿਆ, ਜਾ ਕੇ ਮਾਂਜ ਲਾ। ਕਿ ਤੇਰੇ ਪਿਓ ਨੂੰ ਫੋਨ ਕਰਾਂ ਜਾਂ ਤੇਰੀ ਮਾਂ ਨੂੰ ਕਰਾਂ ਵੀ ਆ ਕੇ ਭਾਂਡੇ ਮਾਂਜੋ?
ਨਾਲੇ ਸਾਰਾ ਖਲਾਰਾ ਚੱਕ ਕੇ ਨਾ ਝਾੜੂ ਪੋਚਾ ਕਰਦੀ। ਹਾਂ ਵੇ ਸਾਰੀ ਤਾਂ ਪੰਚਾਇਤ ਇਕੱਠੀ ਹੋਈ ਖੜੀ ਸੀ ਵੀ ਅਨਮੋਲ ਦਾ ਕੋਈ ਹੀਲਾ ਕਰੋ, ਨਹੀਂ ਇਹਨੂੰ ਇਹਦੀ ਜ਼ਮੀਨ ਦਿਓ। ਜੇ ਇਹਦਾ ਵਿਆਹ ਨਾ ਕਰਵਾਉਂਦੇ ਤਾਂ ਸਾਰੀ ਜ਼ਮੀਨ ਹੱਥੋਂ ਚਲੀ ਜਾਂਦੀ। ਤੈਨੂੰ ਨਹੀਂ ਪਤਾ? ਚਾਹੇ ਭੁੱਖੇ ਮਰੋ ਪਰ ਇਸ ਚੁੱਲ੍ਹੇ ਤੇ ਕੁਝ ਬਣਾਉਣ ਦੀ ਲੋੜ ਨਹੀਂ, ਠੀਕ ਹੈ?
ਮੈਨੂੰ ਸਮਝ ਨਹੀਂ ਆਉਂਦੀ ਇਸ ਘਰ ਵਿੱਚ ਚੱਲ ਕੀ ਰਿਹਾ। ਸਾਰੇ ਅਨਮੋਲ ਨਾਲ ਇਹ ਸਭ ਕਿਉਂ ਕਰਦੇ ਪਏ ਨੇ?
ਨਾ ਮੰਮੀ, ਇਹ ਤਾਂ ਪਾਸਾ ਹੀ ਪੁੱਠਾ ਪੈ ਗਿਆ।
ਨਾ ਪਾਸਾ ਪੁੱਠਾ ਪੈਣ ਨੂੰ ਡਰਦੇ ਆਪਾਂ ਇਹ ਤੋਂ?
ਉਹ ਡਰਨ ਦੀ ਗੱਲ ਨਹੀਂ ਹੈਗੀ ਮੰਮੀ, ਪਹਿਲਾਂ ਅਨਮੋਲ ਕੱਲਾ ਸੀ, ਹੁਣ ਤਾਂ ਇਹ ਦੋ ਜਾਣੇ ਹੋ ਗਏ। ਨਾਲੇ ਮੈਨੂੰ ਤੇ ਇਹਦੀ ਜਨਾਨੀ ਨਾ ਬਾਹਲੀ ਤੇਜ਼ ਲੱਗਦੀ ਆ, ਉਹ ਨਹੀਂ ਆਪਣੇ ਦੁਆਲੇ ਆਉਂਦੀ।
ਨਾ ਆਪਾਂ ਇਹਦੀ ਜਨਾਨੀ ਨਾਲੋਂ ਘੱਟ ਤੇਜ਼ ਆ? ਵੇਚ ਕੇ ਖਾ ਦੂੰ, ਵੇਚ ਕੇ।
ਉਹ ਬੱਸ ਕਰੋ ਮੰਮੀ, ਮੈਂ ਦੇਖ ਲਿਆ, ਹੈ ਨਹੀਂ ਤੁਹਾਡੇ ਚ ਕਣਕੰਡਾ। ਵਿਆਹ ਕਰਾਉਣ ਤੋਂ ਤੁਹਾਨੂੰ ਰੋਕ ਨਹੀਂ ਸਕੇ, ਹੋਰ ਦੱਸੋ ਤੁਸੀਂ ਕੀ ਕਰ ਲਓਗੇ?
ਹਾਲੇ ਫਿਰ ਤੂੰ ਜਾਣਦੀ ਹੋਈ ਨਹੀਂ ਮੈਨੂੰ। ਇਹਦਾ ਵਿਆਹ ਕਰਾਉਣ 'ਚ ਵੀ ਆਪਣਾ ਹੀ ਫਾਇਦਾ ਹੈ।
ਮੈਂ ਕੁਝ ਸਮਝੀ ਨਹੀਂ ਹੈਗੀ ਮੰਮੀ, ਇਹਦਾ ਵਿਆਹ ਕਰਾਉਣ ਚ ਆਪਣਾ ਫਾਇਦਾ ਕਿਵੇਂ?
ਪਹਿਲਾਂ ਇਹ ਆਪਣੇ ਥੱਲੇ ਲੱਗਿਆ ਰਹਿੰਦਾ ਸੀ, ਹੁਣ ਇਹਦੀ ਜਨਾਨੀ ਨੂੰ ਥੱਲੇ ਲਾ ਕੇ ਰੱਖਾਂਗੇ। ਜਦੋਂ ਉਹਨੂੰ ਟਿਕਣ ਨਹੀਂ ਨਾ ਦਿੱਤਾ, ਉੱਠਦੀ ਬੈਠਦੀ ਨੂੰ ਕੰਮ ਕਰਾਇਆ, ਦੇਖੀ ਤੂੰ ਉਹ ਤਾਂ ਦੋ ਦਿਨਾਂ 'ਚ ਭੱਜੀ ਸਮਝ, ਉਹ ਨਹੀਂ ਬਹੁਤੇ ਦਿਨ ਟਿਕਦੀ ਫਿਰ।
ਤੁਹਾਡੀਆਂ ਗੱਲਾਂ ਨਾ ਮੰਮੀ ਮੇਰੇ ਪੱਲੇ ਨਹੀਂ ਪੈਂਦੀਆਂ, ਇਹ ਤਾਂ ਤੁਸੀਂ ਜਾਣੋ।
ਚੱਲ ਮੇਰੀਆਂ ਤੂੰ ਮੇਰੇ ਤੇ ਛੱਡ, ਤੂੰ ਅੰਦਰ ਜਾ ਕੇ ਦੇਖ ਮਹਾਰਾਣੀ ਕਰਦੀ ਕੀ ਐ ਬੈਠੀ ਅੰਦਰ।
ਮੰਮੀ ਮੈਂ ਨਹੀਂ ਜਾਂਦੀ ਹੈਗੀ ਉਹਦੇ ਕੋਲ, ਮੇਰੇ ਤੋਂ ਨਹੀਂ ਮੱਥਾ ਵੱਜਦਾ ਉਹਦੇ ਨਾਲ, ਤੁਸੀਂ ਜਾਓ ਆਪਦੀ ਲਾਡਲੀ ਨੂੰਹ ਕੋਲ।
ਨਹੀਂ ਰਹਿ ਗਈ ਨਾ ਕਮਲੀ ਦੀ ਕਮਲੀ, ਤੈਨੂੰ ਨਹੀਂ ਅਕਲ ਆ ਸਕਦੀ। ਤੂੰ ਦੇਖ ਕੇ ਤਾਂ ਉਹਦੇ ਕੋਲ ਬੈਠੀ ਕਰਦੀ ਕੀ ਐ।
ਨਾ ਦੇਖਣ ਨਾਲ ਕੀ ਹੋ ਜਾਊਗਾ? ਨਾਲੇ ਮੇਰੀ ਇੱਕ ਗੱਲ ਸੁਣ ਲਓ ਵੀ ਮੈਂ ਘਰ ਚੋਂ ਨਾ ਉਹਨੂੰ ਆਪਦੀ ਕੋਈ ਚੀਜ਼ ਨਹੀਂ ਵਰਤਣ ਦੇਣੀ ਹੈਗੀ, ਫੇਰ ਨਾ ਕਹੀ ਜਾਓ ਵੀ ਆਪਦੀ ਦਰਾਣੀ ਨਾਲ ਵਰਤ ਕੇ ਨਹੀਂ ਚੱਲਦੀ।
ਲੈ, ਆਪਾਂ ਵਰਤਦੀ ਰਹਿਣਾ ਉਹਦੇ ਨਾਲ। ਜੇ ਮੈਂ ਬਸਣ ਦੇਵਾਂਗੀ ਉਹਨੂੰ ਤਾਂ ਹੀ ਆ ਉਰੇ। ਹਾਂ, ਵਰਤਣ ਦੀਆਂ ਸੋਚੀ ਜਾਂਦੀ ਹੈ।
ਸਿਮਰ, ਸਿਮਰ, ਟਿਫਨ ਦੇ ਮੇਰਾ, ਮੈਂ ਜਾਵਾਂ ਯਾਰ।
ਉਹ ਤਾਂ ਮੈਂ ਦੇ ਦਿੰਦੀ ਆ, ਮੇਰੀ ਗੱਲ ਸੁਣੋ।
ਦੱਸ।
ਮੈਂ ਤੁਹਾਨੂੰ ਆਏਂ ਕਹਿੰਦੀ ਸੀ ਵੀ ਤੁਸੀਂ ਆਉਂਦੇ ਹੋਏ ਆਪਣੇ ਵਾਸਤੇ ਕੰਬਲ ਜਾਂ ਰਜਾਈ ਲਿਆਇਓ, ਤੁਸੀਂ ਰਾਤ ਨੂੰ ਠੰਡ ਵਿੱਚ ਮਰਦੇ ਹੋ।
ਫੁੱਲ ਹੈ, ਕੰਬਲ ਤੇ ਰਜਾਈ ਕੀ ਕਰਨੀ ਹੈ? ਨਾਲੇ ਹਜੇ ਕਿੰਨੀ ਕੁ ਠੰਡ ਆ, ਆ ਮਹੀਨਾ ਮਸਾਂ ਠੰਡ ਪਊਗੀ। ਕੋਈ ਨਾ, ਜਦੋਂ ਮੈਨੂੰ ਠੰਡ ਲੱਗੀ ਮੈਂ ਆਪੇ ਲਿਆਉਂ, ਤੂੰ ਨਾ ਬਹੁਤੀ ਫਿਕਰ ਕਰਿਆ ਕਰ ਮੇਰੀ।
ਇੱਕ ਗੱਲ ਹੋਰ ਕਰਨੀ ਸੀ।
ਕੀ?
ਮੈਨੂੰ ਐਂ ਜਿਹਾ ਲੱਗਦਾ ਕਿ ਆਪਣੇ ਵਿਆਹ ਤੋਂ ਦੀਦੀ ਤੇ ਤਾਈ ਖੁਸ਼ ਨਹੀਂ ਹੈਗੇ।
ਹੋ ਤੂੰ ਇਹਨੂੰ ਗੱਲਾਂ ਨੂੰ ਛੱਡ, ਤੂੰ ਉਹਨਾਂ ਤੋਂ ਕੀ ਲੈਣਾ? ਜਦੋਂ ਆਪਾਂ ਵਿਆਹ ਕਰਾ ਕੇ ਖੁਸ਼ ਆ, ਆਪਾਂ ਉਹਨਾਂ ਦੀ ਖੁਸ਼ੀ ਤੋਂ ਕੀ ਲੈਣਾ ਨਾਲੇ?
ਨਾ ਕੀ ਗੱਲ ਦਿਓਰਾ, ਤੂੰ ਤਾਂ ਗਿਰਗਟ ਵਾਂਗੂ ਰੰਗ ਬਦਲ ਗਿਆ। ਇੰਨੀ ਛੇਤੀ ਤਾਂ ਗਿਰਗਟ ਵੀ ਨਹੀਂ ਰੰਗ ਬਦਲਦਾ। ਤੂੰ ਤਾਂ ਆਪਣੀ ਜਨਾਨੀ ਸਾਹਮਣੇ ਸਾਨੂੰ ਹੀ ਭੰਡਣ ਲੱਗ ਗਿਆ।
ਉਹ ਨਹੀਂ ਨਹੀਂ ਭਾਬੀ, ਮੇਰਾ ਕਹਿਣ ਦਾ ਉਹ ਮਤਲਬ ਨਹੀਂ ਸੀਗਾ।
ਮੈਂ ਇੰਨੀ ਭੋਲੀ ਨਹੀਂ ਹੈਗੀ ਜਿੰਨੀ ਤੂੰ ਸਮਝੀ ਬੈਠਾ। ਨਾਲੇ ਤੂੰ ਇੱਥੇ ਕੀ ਕਰਦਾ? ਉੱਥੇ ਤੇਰਾ ਭਰਾ ਸਾਰਾ ਦਿਨ ਕੰਮ 'ਚ ਖੱਪ ਕਰਦਾ ਫਿਰਦਾ ਤੇ ਤੂੰ ਵਿਹਲਾ ਫਿਰਦਾ ਆਰਾਮ ਨਾਲ। ਪੰਜ ਦਿਨ ਹੋ ਗਏ ਤੇਰੇ ਵਿਆਹ ਨੂੰ, ਕਿਤੇ ਕੰਮ ਤੇ ਲੱਗ ਜਾ। ਜੇ ਕੰਮ ਤੇ ਨਹੀਂ ਲੱਗਣਾ ਤਾਂ ਆਪਦੇ ਭਰਾ ਨਾਲ ਹੀ ਕੰਮ ਕਰਾ ਦਿਆ ਕਰ। ਕਿਉਂ ਨੀ ਸਾਰੇ ਟੱਬਰ ਦਾ ਠੇਕਾ ਲਿਆ ਹੋਇਆ?
ਹਾਂਜੀ ਭਾਬੀ, ਮੈਂ ਜਾਣਾ, ਤੁਸੀਂ ਗੁੱਸਾ ਨਾ ਕਰੋ, ਮੈਂ ਹੁਣੇ ਚੱਲਿਆ ਬਸ।
ਨਾ ਗੁੱਸੇ ਨਾ ਹੋਵਾਂ ਤਾਂ ਹੋਰ ਕੀ ਕਰਾਂ? ਕੋਈ ਕੰਮ ਆਪ ਵੀ ਕਰ ਦਾਂਗਾ, ਸਾਰੇ ਤਾਂ ਕਹਿ ਕੇ ਕਰਾਉਣੇ ਪੈਂਦੇ ਆ।
ਕੋਈ ਨਾ ਭਾਬੀ।
ਨਾ ਮਹਾਰਾਣੀ, ਤੈਨੂੰ ਅਲੱਗ ਤੋਂ ਨਿਯੋਤਾ ਦੇਣਾ ਪਊਗਾ। ਪੰਜ ਦਿਨ ਹੋ ਗਏ ਤੇਰੇ ਵਿਆਹ ਨੂੰ, ਤੂੰ ਵੀ ਕੋਈ ਕੰਮ ਵੱਲ ਧਿਆਨ ਦੇ ਲੈ। ਸਾਰਾ ਦਿਨ ਆਪਦਾ ਹਾਰ ਸ਼ਿਕਾਰੀ ਕਰੀ ਜਾਂਦੀ ਰਹਿਣੀ ਆ।
ਦੀਦੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਤੁਸੀਂ ਗੁੱਸਾ ਨਾ ਕਰਿਓ।
ਹਾਂ, ਪਹਿਲਾਂ ਤਾਂ ਤੂੰ ਦੱਸ ਵੀ ਕੀ ਗੱਲ ਕਰਨੀ ਆ।
ਦੀ ਗੱਲ ਇਹ ਆ ਕਿ ਸਾਡੇ ਕੋਲ ਇੱਕੋ ਹੀ ਰਜਾਈ ਆ।
ਫਿਰ ਮੈਂ ਕੀ ਕਰਾਂ ਜੇ ਤੁਹਾਡੇ ਕੋਲ ਇੱਕ ਰਜਾਈ ਆ? ਮੈਂ ਆਪਦੀ ਰਜਾਈ ਦੇਣਾ ਕਿ ਪੇਟੀ 'ਚ ਨਵੀਂ ਕੱਢ ਕੇ ਦਵਾਂ ਤੈਨੂੰ?
ਦੀ ਮੈਂ ਇਹ ਨਹੀਂ ਕਹਿੰਦੀ ਕਿ ਤੁਸੀਂ ਮੈਨੂੰ ਨਵੀਂ ਰਜਾਈ ਕੱਢ ਕੇ ਦਿਓ, ਤੁਸੀਂ ਆਪ ਹੀ ਦੇਖੋ ਬਾਹਰ ਠੰਡ ਕਿੰਨੀ ਆ, ਘੱਟੋ ਘੱਟ ਇੱਕ ਕੰਬਲ ਹੀ ਦੇ ਦਿਓ ਸਾਨੂੰ।
ਨਾ ਕੀ ਗੱਲ, ਅਸੀਂ ਠੇਕਾ ਲਿਆ ਹੋਇਆ? ਠੰਡ ਕਿੰਨੀ ਆ, ਦੇ ਦਿਓ ਉਹਨੂੰ ਹਰੇਕ ਚੀਜ਼ ਆਪਦੇ ਕੋਲੋਂ ਕੱਢ ਕੇ। ਜੇ ਇੰਨੀ ਉਹ ਸੀ ਨਾ, ਆਪਦੇ ਪਿਓ ਤੋਂ ਲੈ ਕੇ ਆਉਂਦੀ।
ਪਰ ਤਾਈ ਜੀ, ਤੁਹਾਨੂੰ ਤਾਂ ਸਾਡੇ ਘਰ ਦੇ ਹਾਲਾਤ ਪਤਾ ਹੀ ਸੀਗੇ, ਅਸੀਂ ਕਿਹੜਾ ਤੁਹਾਡੇ ਤੋਂ ਲੁਕੋ ਕੇ ਰਿਸ਼ਤਾ ਕੀਤਾ।
ਹਾਏ ਮੇਰੇ ਰੱਬਾ, ਮੈਂ ਤਾਂ ਇਹੋ ਜਿਹੇ ਪੇਕੇ ਨਾ ਅੱਜ ਤੱਕ ਨਹੀਂ ਦੇਖੇ ਜਿਹੜੇ ਆਪਦੀ ਧੀ ਨੂੰ ਇੱਕ ਸੂਟ ਨਹੀਂ ਦੇ ਸਕੇ। ਆ ਕੰਬਲ ਰਜਾਈ ਤਾਂ ਨਾ ਬਹੁਤ ਦੂਰ ਦੀ ਗੱਲ ਆ।
ਗੱਲ ਤਾਂ ਤੇਰੀ ਠੀਕ ਆ, ਲੋਕ ਤਾਂ ਊਂ ਕਹਿੰਦੇ ਹੁੰਦੇ ਨੇ ਵੀ ਅਸੀਂ ਧੀ ਤਿੰਨ ਕੱਪੜਿਆਂ 'ਚ ਦੇਵਾਂਗੇ। ਇਹਦੇ ਮਾਪਿਓ ਨੇ ਤਾਂ ਗੱਲ ਸੱਚੀ ਹੀ ਕਰਤੀ, ਉਹਨਾਂ ਨੇ ਸੱਚੀ ਹੀ ਤਿੰਨ 'ਚ ਦਿੱਤੀ ਐ।
ਤਾਈ ਜੀ, ਤੁਸੀਂ ਰਜਾਈ ਮੈਨੂੰ ਨਹੀਂ ਦੇਣੀ ਤਾਂ ਨਾ ਦਿਓ, ਪਰ ਪਲੀਜ਼ ਮੇਰੇ ਘਰਦਿਆਂ ਦਾ ਨਾ ਐਵੇਂ ਮਜ਼ਾਕ ਨਾ ਉਡਾਓ।
ਨਹੀਂ ਜੇ ਆਹ ਗੱਲ ਸੀ ਤਾਂ ਕੁਛ ਲੈ ਕੇ ਆਉਂਦੀ ਪੇਕਿਆਂ ਤੋਂ। ਅੱਗੇ ਹੁਣ ਇਹਨੂੰ ਤਰਸ ਆਉਂਦਾ ਵੀ ਮਜ਼ਾਕ ਨਾ ਉਡਾਓ ਮੇਰੇ ਪੇਕਿਆਂ ਦਾ। ਹੰ।
ਚੱਲ ਛੱਡੋ ਮੰਮੀ, ਆਪਾਂ ਇਹਨਾਂ ਤੋਂ ਕੀ ਲੈਣਾ, ਫਿਰੀ ਜਾਣ ਦਵਾਈ।
ਨੀ ਕਿਵੇਂ ਛੱਡਦਾ ਐ, ਕਿੱਥੇ ਛੱਡਿਆ ਜਾਂਦਾ ਹੈ?
ਹੁਣ ਖੜੇ ਇੱਥੇ ਹੰਝੂ ਨਾ ਵਹਾ। ਜੇ ਇੱਥੇ ਰਹਿਣਾ ਨਾ ਤਾਂ ਸਾਡੇ ਹਿਸਾਬ ਨਾਲ ਰਹਿਣਾ ਪਊ, ਨਹੀਂ ਜੁੱਲੀ ਬਿਸਤਰਾ ਚੱਕ ਤੇ ਅੱਡ ਹੋ ਜਾ।
ਸਹੀ ਗੱਲ ਆ, ਆਈ ਖਿੱਚ ਕੇ ਰੱਖੀ ਇਹਨੂੰ, ਸਾਰੇ ਸ਼ਰੀਕੇ ਕਬੀਲੇ 'ਚ ਮੇਰੀ ਨੱਕ ਵੜਾ ਕੇ ਰੱਖਦੀ। ਵਿਆਹ 'ਚ ਐ ਗੱਲਾਂ ਹੁੰਦੀਆਂ ਸੀ ਵੀ ਇਹੋ ਜਿਹੀ ਦੀ ਲਈ ਐ ਜਿੰਨਾ ਤੂੰ ਆਪਦੀ ਧੀ ਨੂੰ ਕੋ ਸਰਿਆ ਨਹੀਂ।
ਨਾ ਹੁਣ ਇੱਥੇ ਖੜੇ ਕੀ ਕਰਦੀ ਆ? ਰਸੋਈ 'ਚ ਭਾਂਡੇ ਦਾ ਸ਼ੈਂਕ ਭਰਿਆ ਪਿਆ, ਜਾ ਕੇ ਮਾਂਜ ਲਾ। ਕਿ ਤੇਰੇ ਪਿਓ ਨੂੰ ਫੋਨ ਕਰਾਂ ਜਾਂ ਤੇਰੀ ਮਾਂ ਨੂੰ ਕਰਾਂ ਵੀ ਆ ਕੇ ਭਾਂਡੇ ਮਾਂਜੋ?
ਨਾਲੇ ਸਾਰਾ ਖਲਾਰਾ ਚੱਕ ਕੇ ਨਾ ਝਾੜੂ ਪੋਚਾ ਕਰਦੀ। ਹਾਂ
ਚੱਲ ਆ ਤਾਂ ਵਧੀਆ ਹੋ ਗਿਆ, ਇਹਦੇ ਆਉਣ ਨਾਲ ਨਾ ਮੰਮੀ ਮੈਨੂੰ ਤਾਂ ਕੰਮ ਕਹਿਣੋਂ ਹਟ ਗਈ। ਆਪਾਂ ਤਾਂ ਹੁਣ ਠੰਡ 'ਚ ਬਿਸਤਰੇ 'ਚ ਪੈ ਕੇ ਆਰਾਮ ਕਰਿਆ ਕਰਾਂਗੇ।
ਨਾ ਜੇ ਤੂੰ ਇਹ ਸੋਚਦੀ ਐ ਵੀ ਇਹਦੇ ਆਉਣ ਨਾਲ ਤੇਰੀ ਜਾਨ ਸੌਖੀ ਹੋ ਗਈ, ਇਹ ਤੇਰਾ ਭੁਲੇਖਾ ਹੀ ਆ। ਠੀਕ ਆ, ਕੰਮ ਤਾਂ ਤੈਨੂੰ ਵੀ ਕਰਨਾ ਹੀ ਪਊਗਾ। ਇਹ ਗੱਲ ਵੱਖ ਆ ਵੀ ਉਹ ਸਾਰੇ ਨੌਕਰਾਂ ਵਾਲੇ ਕੰਮ ਕਰਦੀ ਐ ਤੇ ਤੂੰ।
ਮੰਮੀ ਜੀ, ਜੇ ਸਾਰੇ ਘਰ ਦੇ ਕੰਮ ਉਹ ਕਰੂਗੀ ਫਿਰ ਮੇਰੇ ਤੋਂ ਤੁਸੀਂ ਕੀ ਕਰਾਓਗੇ?
ਉਹ ਵੀ ਤੈਨੂੰ ਵਕਤ ਆਉਣ ਤੇ ਸਾਰਾ ਮੈਂ ਦੱਸ ਦੂੰ ਵੀ ਤੇਥੋਂ ਕੀ ਕੰਮ ਲੈਣਾ। ਤੇ ਹੁਣ ਇੱਥੇ ਬੈਠੀ ਨਾ ਰਹਿ, ਜਾ ਕੇ ਕੋਈ ਕੰਮ ਨੂੰ ਹੱਥ ਲਾ ਲਾ ਜਾਂ ਜਾ ਕੇ ਚਾਹ ਹੀ ਬਣਾ ਲਿਆ।
ਜਾਨੀ।
ਇਹਨਾਂ ਨੂੰ ਕੀ ਪਤਾ ਹਾਂ ਵੀ ਕਦੇ ਸੱਸ ਵੀ ਨੂੰਹਾਂ ਦੀ ਹੋਈ ਐ। ਇਹ ਭੁਲੇਖਾ ਕੱਢ ਹੀ ਦੇਣ ਆਪਦੇ ਮਨ ਚੋਂ।
ਨਾ ਪਾਣੀ ਗਰਮ ਕਾਹਦੇ ਵਾਸਤੇ ਰੱਖਿਆਗਾ?
ਦੀਦੀ, ਮੈਂ ਭਾਂਡੇ ਮਾਂਜਣੇ ਆ, ਇੰਨੀ ਠੰਡ ਆ ਤੇ ਠੰਡੇ ਪਾਣੀ ਨਾਲ ਥੋੜੀ ਮਾਂਜੂਗੀ, ਤਾਂ ਪਾਣੀ ਗਰਮ ਰੱਖਿਆ ਸੀ।
ਤੈਨੂੰ ਗੈਸ ਦਾ ਰੇਟ ਪਤਾ ਨਾ ਕੀ ਆ? ਜੇ ਭਾਂਡੇ ਮਾਂਜਣੇ ਠੰਡੇ ਪਾਣੀ ਨਾਲ ਮਾਂਜ ਲਾ।
ਦੀਦੀ, ਠੰਡੇ ਪਾਣੀ ਨਾਲ ਕਿਵੇਂ ਮਾਂਜ ਲਾਂ? ਚਿਕਨਾਈ ਨਹੀਂ ਹਟਦੀ ਹੈਗੀ, ਤਾਂ ਪਾਣੀ ਗਰਮ ਕੀਤਾ।
ਅੱਛਾ, ਜੇ ਚਿਕਨਾਈ ਨਹੀਂ ਹਟਦੀ, ਉਹ ਪਿਆ ਚੁੱਲ੍ਹਾ, ਸਵਾਹ ਚੱਕ ਤੇ ਮਾਂਜ ਲਾ ਭਾਂਡੇ। ਸਾਡੇ ਨੀ ਰਿਵਾਜ ਹੈ ਗਰਮ ਪਾਣੀ ਨਾਲ ਮਾਂਜਣ ਦਾ।
ਹਾਏ ਵੇ ਰੱਬਾ, ਲੱਤਾਂ ਗੋਡੇ ਜੇ ਬਾਹਲੇ ਦੁਖੀ ਜਾਂਦੇ ਨੇ। ਇਹਨਾਂ ਨੂੰ ਤਾਂ ਐਵੇਂ ਨਹੀਂ ਵੀ ਘੁੱਟਦੀ ਐ, ਥੱਕੀ ਪਈਆਂ ਮੈਂ ਤਾਂ। ਕੀ ਗੱਲ ਹੋ ਗਈ, ਇੰਨਾ ਲਾਲ ਪੀਲਾ ਹੋਈ ਜਾਂਦਾ
ਨਾ ਉਹਨੂੰ ਅਨਮੋਲ ਨੂੰ ਕੰਮ ਤੇ ਕਿਉਂ ਭੇਜਿਆਗਾ? ਉਹਨੇ ਪਤਾ ਮੇਰਾ ਕਿੰਨਾ ਨੁਕਸਾਨ ਕਰਾਤਾ ਅੱਜ।
ਹੈ? ਕੰਮ ਤੇ ਭੇਜਿਆ? ਮੈਨੂੰ ਤਾਂ ਪਤਾ ਵੀ ਨਹੀਂ ਵੀ ਉਹ ਕੰਮ ਤੇ ਗਿਆ। ਨਾਲੇ ਉਹ ਕਿਹੜਾ ਦੱਸ ਕੇ ਗਿਆ ਵੀ ਮੈਂ ਕੰਮ ਤੇ ਜਾਣਾ।
ਇਹ ਸਾਰੇ ਕਾਰਨਾਮੇ ਨਾ ਵਿਸ਼ਾਲੀ ਦੇ ਆ, ਉਹਨੇ ਭੇਜਿਆ ਉਹਨੂੰ ਕੰਮ ਤੇ।
ਗੱਲ ਤਾਂ ਦੱਸ ਵੀ ਹੋ ਕੀ ਗਿਆ ਹੈ? ਇਹੋ ਜਿਹਾ ਉਹਨੇ ਕੀ ਕਰਤਾ ਕੰਮ ਤੇ ਜਾ ਕੇ ਜਿਹੜਾ ਤੂੰ ਇੰਨਾ ਤੱਤਾ ਹੋਇਆ ਖੜਾ?
ਮੇਰੀ ਨਾ ਕਿਸੇ ਨਾਲ ਮੀਟਿੰਗ ਸੀਗੀ, ਉਹਨੂੰ ਕਹਿੰਦਾ ਭਰਾ ਤਾਂ ਹੈ ਨਹੀਂ, ਤੁਸੀਂ ਮੇਰੇ ਨਾਲ ਮੀਟਿੰਗ ਕਰ ਲਓ।
ਇਹਦੀ ਇੰਨੀ ਹਿੰਮਤ? ਇਹਦਾ ਮਤਲਬ ਇਹ ਹੈ ਵੀ ਇਹ ਤੇਰੀ ਥਾਂ ਲੈਣਾ ਚਾਹੁੰਦਾ ਹੈ।
ਤੇ ਹੋਰ ਹੁਣ ਇਹ ਵਿਆਹ ਤੋਂ ਬਾਅਦ ਜ਼ਿਆਦਾ ਹੀ ਚੌੜਾ ਹੋ ਗਿਆ, ਇਹਦੀ ਮੁਰੰਮਤ ਕਰਨੀ ਪੈਣੀ ਹੈ।
ਹਾਂ ਹਾਂ, ਲਾ ਦੇ ਇਹਨੂੰ ਖੂੰਜੇ ਤੇ ਦਿਖਾ ਦੇ ਇਹਨੂੰ ਇਹਦੀ ਅਸਲੀ ਔਕਾਤ।
ਮੰਮੀ, ਤੂੰ ਇਹ ਠੀਕ ਨਹੀਂ ਕੀਤਾ ਅਨਮੋਲ ਦਾ ਵਿਆਹ ਕਰਕੇ।
ਵੇ ਸਾਰੀ ਤਾਂ ਪੰਚਾਇਤ ਇਕੱਠੀ ਹੋਈ ਖੜੀ ਸੀ ਵੀ ਅਨਮੋਲ ਦਾ ਕੋਈ ਹੀਲਾ ਕਰੋ, ਨਹੀਂ ਇਹਨੂੰ ਇਹਦੀ ਜ਼ਮੀਨ ਦਿਓ। ਜੇ ਇਹਦਾ ਵਿਆਹ ਨਾ ਕਰਵਾਉਂਦੇ ਤਾਂ ਸਾਰੀ ਜ਼ਮੀਨ ਹੱਥੋਂ ਚਲੀ ਜਾਂਦੀ, ਤੈਨੂੰ ਨਹੀਂ ਪਤਾ?
ਨਾ ਭੁਗਤੋ ਹੁਣ ਜਿਹੜੀ ਅੰਦਰ ਲਿਆ ਕੇ ਬਿਠਾਤੀ, ਨਾਲੇ ਇੱਕ ਦਿਨ ਸਿਰ 'ਚ ਗਲੀਆਂ ਕਰੂਗਾ ਆਪਣੇ।
ਜੀ ਆ ਗਏ ਤੁਸੀਂ? ਮੈਨੂੰ ਐਂ ਦੱਸੋ, ਮੈਂ ਚਾਹ ਬਣਾ ਕੇ ਲਿਆਵਾਂ ਕਿ ਰੋਟੀ ਖਾਓਗੇ?
ਨੀ ਚਾਹ ਪਾਣੀ ਛੱਡ, ਪਹਿਲਾਂ ਮੈਨੂੰ ਇਹ ਦੱਸ ਵੀ ਅਨਮੋਲ ਨੂੰ ਕੰਮ ਤੇ ਕੀਤੋਂ ਤੇ ਕਿਉਂ ਪੁੱਛ ਕੇ ਭੇਜਿਆ ਸੀ ਅੱਜ?
ਮੰਮੀ, ਕੰਮ ਤੇ ਨਾ ਭੇਜਾਂ ਤਾਂ ਹੋਰ ਕੀ ਕਰਾਂ? ਸਾਰਾ ਦਿਨ ਤਾਂ ਉਹ ਆਪਣੀ ਜਨਾਨੀ ਕੋਲ ਬੈਠਾ ਰਹਿੰਦਾ ਗਾ।
ਕਿਉਂ ਮੰਮੀ, ਆਖਿਆ ਸੀ ਨਾ ਸਾਰੇ ਕਾਰਨਾਮੇ ਇਹਦੇ ਆ, ਇਹਨੇ ਭੇਜਿਆ ਅਨਮੋਲ ਨੂੰ ਕੰਮ ਤੇ।
ਨਾ ਫਿਰ ਕੀ ਹੋ ਗਿਆ ਜੇ ਉਹਨੂੰ ਮੈਂ ਕੰਮ ਤੇ ਭੇਜਤਾ? ਅੱਗੇ ਵੀ ਤਾਂ ਜਾਂਦੇ ਹੀ ਸੀ ਉਹ। ਤੇ ਨਾਲੇ ਤੁਸੀਂ ਦੋਨੇ ਮਾਂ ਪੁੱਤ ਮੇਰੇ ਤੇ ਚੜ ਕੇ ਆਈ ਜਾਂਦੇ ਹੋ। ਨਾ ਮੈਂ ਕੀ ਗਲਤ ਕਰਤਾ ਉਹਨੂੰ ਕੰਮ ਤੇ ਭੇਜ ਕੇ?
ਤੂੰ ਕੁਛ ਨਹੀਂ ਗਲਤ ਕੀਤਾ, ਅਸੀਂ ਗਲਤ ਕੀਤਾ ਤੈਨੂੰ ਇਸ ਘਰ ਚ ਲਿਆ ਕੇ।
ਮੰਮੀ, ਤੁਸੀਂ ਹੁਣ ਕੁਝ ਜ਼ਿਆਦਾ ਹੀ ਬੋਲ ਰਹੇ ਹੋ।
ਨਹੀਂ ਬੋਲਾਂ ਨਾ ਤਾਂ ਹੋਰ ਕੀ ਕਰਾਂ? ਤੈਨੂੰ ਪਤਾ ਵੀ ਅੱਜ ਇਹਨੇ ਕੀ ਕੀਤਾ? ਮੇਰੇ ਪੁੱਤ ਦੀ ਥਾਂ ਲੈਣ ਨੂੰ ਫਿਰਦਾ।
ਨਾ ਕੀ ਮਤਲਬ ਮੰਮੀ, ਮੈਂ ਕੁਝ ਸਮਝੀ ਨਹੀਂ। ਢੋਲੀ ਦੀ ਜਗ੍ਹਾ ਲੈਣ ਨੂੰ?
ਮਤਲਬ ਇਹ ਕਿ ਮੇਰੇ ਕਿਸੇ ਕਲਾਇੰਟ ਨਾਲ ਮੀਟਿੰਗ ਕਰਨ ਨੂੰ ਤਿਆਰ ਸੀ ਉਹ।
ਅੱਛਾ, ਉਹਦੀ ਇੰਨੀ ਹਿੰਮਤ! ਉਹਨੂੰ ਤਾਂ ਮੈਂ ਦੱਸਦੀ ਆ, ਲੱਗਦਾ ਉਹਨੂੰ ਉਹਦੇ ਪੁਰਾਣੇ ਦਿਨ ਯਾਦ ਕਰਾਉਣੇ ਪੈਣਗੇ।
ਨਾਲੇ ਖਬਰਦਾਰ ਜੇ ਉਹਨੂੰ ਕਿਸੇ ਕੰਮ ਤੇ ਭੇਜਿਆ ਤੂੰ।
ਹਾਂ ਸਹੀ ਕਹਿੰਦੇ ਆ ਮੰਮੀ, ਨਾਲੇ ਕੱਪੜੇ ਵੀ ਉਹ ਪੁਰਾਣੇ ਮੇਰੇ ਪਾਉਂਦਾ।
ਜੀ ਤੁਸੀਂ ਗੁੱਸਾ ਛੱਡੋ, ਮੈਨੂੰ ਮਾਫ ਕਰ ਦਿਓ। ਨਾਲੇ ਮੈਂ ਤਾਂ ਉਹਨੂੰ ਤਾਂ ਭੇਜਿਆ ਸੀ ਵੀ ਤੁਹਾਡੀ ਹੈਲਪ ਕਰਾ ਦੂਗਾ, ਆ ਮੈਨੂੰ ਕੀ ਪਤਾ ਸੀ ਵੀ ਉਹ ਤਾਂ ਤੁਹਾਡੀ ਜਗ੍ਹਾ ਲੈਣ ਨੂੰ ਫਿਰਦਾ।
ਨਾਲੇ ਆਪਦੇ ਲਾਡਲੇ ਦਿਓਰ ਨੂੰ ਸਮਝਾ ਲੈ ਵੀ ਜੇ ਇਸ ਘਰ 'ਚ ਰਹਿਣਾ ਨਾ ਤਾਂ ਟੋਨੀ ਦੇ ਕੰਮ ਤੇ ਜਾਣ ਦੀ ਕੋਈ ਲੋੜ ਨਹੀਂ। ਅਸੀਂ ਉਹਦਾ ਠੇਕਾ ਨਹੀਂ ਲਿਆ ਹੋਇਆ, ਆਪਦਾ ਕਮਾਵੇ ਤੇ ਆਪਦਾ ਖਾਵੇ।
ਹਾਂਜੀ ਮੰਮੀ ਜੀ, ਮੈਂ ਕਹਿ ਦੂੰਗੀ ਅਨਮੋਲ ਨੂੰ।
ਨਾਲੇ ਗੱਲ ਸੁਣ ਲੈ, ਆ ਟੋਨੀ ਵਿਚਾਰਾ ਕੰਮ ਤੋਂ ਥੱਕਿਆ ਹਾਰਿਆ ਆਇਆ, ਚਾਹ ਦੀ ਘੁੱਟ ਬਣਾ ਲਿਆ।
ਬਣਾ ਦਿੰਦੀ ਹਾਂ ਮੰਮੀ।
ਸਾਰਾ ਕੰਮ ਕਹਿ ਕੇ ਹੀ ਕਰਾਉਣਾ ਪੈਂਦਾ।
ਹੋਰ ਕੀ ਦਿਮਾਗ ਖਰਾਬ ਕਰ ਰੱਖਿਆ।
ਦੀਦੀ, ਮੈਂ ਚਾਹ ਬਣਾਤੀ ਆ, ਤੁਸੀਂ ਨਾ ਉਹਨਾਂ ਨੂੰ ਚਾਹ ਪਾ ਕੇ ਦੇ ਆਓ।
ਚਾਹ ਤੂੰ ਬਣਾਈ ਆ ਤਾਂ ਫਿਰ ਦੇ ਕੇ ਵੀ ਤੂੰ ਆ। ਮੈਨੂੰ ਨਾ ਛੋਟੇ ਮੋਟੇ ਜਿਹੇ ਕੰਮ ਕਿਹਾ ਕਰ, ਤੇਰੀ ਜਠਾਣੀ ਲੱਗ ਗਈ ਆ ਮੈਂ।
ਚਲੋ ਕੋਈ ਨਾ, ਮੈਂ ਦੇ ਆਉਂਦੀ ਆ।
ਨਾਲੇ ਰੋਟੀ ਸਬਜ਼ੀ ਦੀ ਤਿਆਰੀ ਕਰ ਲੈ, ਤੇਰੇ ਵੀਰ ਨੂੰ ਆਉਂਦੇ ਨੂੰ ਭੁੱਖ ਲੱਗੀ ਹੁੰਦੀ ਆ।
ਆ ਵਿਸ਼ਾਲੀ ਤੇ ਨਾ ਥੋੜਾ ਜਿਹਾ ਦਾਬਾ ਪਾ ਕੇ ਰੱਖ, ਹੱਥਾਂ ਚੋਂ ਨਿਕਲਦੀ ਜਾਂਦੀ ਐ।
ਸਹੀ ਗੱਲ ਆ ਮੰਮੀ, ਇਹਨੂੰ ਵੀ ਨਾ ਸਿਮਰ ਵਾਲਾ ਪਾ ਲੱਗੀ ਜਾਂਦਾ। ਕੋਈ ਨਾ, ਇਹਨੂੰ ਮੈਂ ਚੰਡ ਕੇ ਰੱਖੂੰ, ਤੂੰ ਟੈਨਸ਼ਨ ਹੀ ਨਾ ਮੰਨ। ਲੈ ਦੇਖ ਲੈ ਕਿੰਨਾ ਟਾਈਮ ਹੋ ਗਿਆ ਚਾਹ ਮੰਗਾਈ ਨੂੰ, ਹਜੇ ਤੱਕ ਨਹੀਂ ਲੈ ਕੇ ਆਈ।
ਉਹਨੇ ਕਿੱਧਰ ਬੁੱਥਾ ਚੱਕਿਆ?
ਆ ਲਓ ਮੰਮੀ ਜੀ ਚਾਹ।
ਨਾ ਕੀ ਗੱਲ, ਤੈਨੂੰ ਤੇਰੇ ਪੇਕਿਆਂ ਨੇ ਅਕਲ ਨਹੀਂ ਸਿਖਾਈ ਵੀ ਜਦੋਂ ਦੋ ਜਾਣੇ ਬੈਠੇ ਗੱਲਾਂ ਕਰਦੇ ਹੋਣ ਉਦੋਂ ਦਰਵਾਜ਼ਾ ਖੜਕਾ ਕੇ ਆਈਦਾ?
ਸੌਰੀ ਮੰਮੀ ਜੀ, ਅੱਗੇ ਤੋਂ ਮੈਂ ਧਿਆਨ ਰੱਖੂੰਗੀ।
ਨਾਲੇ ਤੇਰੀ ਜਠਾਣੀ ਕੀ ਕਰਦੀ ਆ?
ਜਦੋਂ ਮੈਂ ਹੁਣ ਆਈ ਆ ਉਦੋਂ ਤਾਂ ਰਸੋਈ 'ਚ ਖੜੇ ਸੀ, ਹੁਣ ਪਤਾ ਨਹੀਂ ਕੀ ਕਰਦੇ ਆ।
ਮੈਂ ਤੈਨੂੰ ਇਹ ਪੁੱਛਿਆ ਵੀ ਉਹ ਕਿੱਥੇ ਆ, ਠੀਕ ਆ? ਇਹ ਨਹੀਂ ਪੁੱਛਿਆ ਉਹ ਕਰਦੀ ਆ ਕੁਛ ਕਿ ਨਹੀਂ ਕਰਦੀ। ਨਾਲੇ ਜਾ ਜਾ ਕੇ ਕੰਮ ਕਰ ਲੈ ਕੋਈ, ਬਥੇਰੇ ਕੰਮ ਪਏ ਨੇ, ਧਰ ਦੇ ਇੱਥੇ ਚਾਹ।
ਆ
ਲੈ ਦੇਖ ਲੈ ਮੰਮੀ, ਹੁਣ ਤਾਂ ਆਪਾਂ ਦੋਨੇ ਕੋਈ ਗੱਲ ਵੀ ਨਹੀਂ ਕਰ ਸਕਦੇ।
ਤੂੰ ਟੈਨਸ਼ਨ ਨਾ ਲੈ, ਇਹਨਾਂ ਦੋਨਾਂ ਨੂੰ ਮੈਂ ਚੰਡ ਕੇ ਰੱਖੂੰਗੀ। ਮਜਾਲ ਹੈ ਵੀ ਕਿਸੇ ਅੱਗੇ ਬੋਲ ਜਾਣ।
ਸਹੀ ਗੱਲ ਆ ਮੰਮੀ। ਚੱਲ ਮੰਮੀ ਚਾਹ ਪੀ, ਤੂੰ ਛੱਡ ਗੱਲਾਂ ਨੂੰ, ਆਪਾਂ ਇਹਨਾਂ ਤੋਂ ਕੀ ਲੈਣਾ।
ਪੀ ਲੈ ਪੁੱਤ, ਪੀ ਲੈ।
ਮੈਨੂੰ ਤਾਂ ਅਨਮੋਲ ਦੀ ਸਮਝ ਨਹੀਂ ਆਉਂਦੀ ਵੀ ਇਹ ਆਪਣੇ ਕੰਮਾਂ 'ਚ ਇੰਨਾ ਦਖਲਅੰਦਾਜ਼ੀ ਕਿਉਂ ਕਰਦਾ ਹੈਗਾ।
ਨਾ ਤੂੰ ਕਾਹਤੋਂ ਕੰਮ ਤੇ ਭੇਜਦੀ ਹੁੰਦੀ ਸੀ ਉਹਨੂੰ? ਸਾਰਾ ਕੁਝ ਸਾਂਭਣ ਨੂੰ ਫਿਰਦਾ ਆਪਣਾ ਉਹ।
ਮੈਂ ਕਿਹੜਾ ਕੁਝ ਗਲਤ ਸੋਚ ਕੇ ਭੇਜਿਆ ਸੀ? ਮੈਨੂੰ ਤਾਂ ਆਈ ਸੀ ਵੀ ਤੁਹਾਡੀ ਹੈਲਪ ਕਰਵਾ ਦੂਗਾ, ਮੈਨੂੰ ਕੀ ਪਤਾ ਸੀ ਵੀ ਆਹ ਸਕੀਮਾਂ ਲਾਉਂਦਾ ਫਿਰਦਾ।
ਸਕੀਮਾਂ ਤਾਂ ਬਹੁਤ ਤਕੜੀਆਂ ਲਾ ਰਿਹਾ ਉਹ, ਉਹਨੂੰ ਤਾਂ ਆਇਆ ਵੀ ਸਾਰਾ ਕੁਝ ਹੀ ਮੈਂ ਸਾਂਭ ਲਾਂ।
ਆਹ ਉਹਦਾ ਮੂੰਹ ਚੱਕੀ ਹੁਣ।
ਬਾਈ, ਮੈਨੂੰ ਮਾਫ ਕਰ ਦੇ, ਤੁਸੀਂ ਬਹੁਤ ਗਲਤ ਸੋਚੀ ਬੈਠੇ ਹੋ। ਮੇਰੀ ਉਹ ਟੈਨਸ਼ਨ ਨਹੀਂ ਸੀ ਜੋ ਤੁਸੀਂ ਸਮਝੋਗੇ।
ਮੈਂ ਨਾ ਸਾਰਾ ਕੁਝ ਆਪਦੀ ਅੱਖੀ ਦੇਖ ਲਿਆ ਵੀ ਤੂੰ ਕੀ ਗੁਲ ਖਿਲਾਉਂਦਾ ਫਿਰਦਾ।
ਬਾਈ, ਮੈਨੂੰ ਮਾਫ ਕਰ ਦੇ, ਵੈਸੇ ਮੇਰੀ ਕੋਈ ਗਲਤੀ ਹੈ ਨਹੀਂ ਸੀ।
ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ ਵੀ ਮੈਂ ਆਪਦੇ ਵੱਡੇ ਭਰਾ ਨਾਲ ਧੋਖਾ ਕਰੀ ਜਾਣਾਗਾ?
ਭਾਬੀ, ਅਸੀਂ ਦੋਵੇਂ ਭਰਾਵਾਂ ਦੀ ਸਾਡੀ ਗੱਲ ਹੈ, ਜੇ ਵਿੱਚ ਤੁਸੀਂ ਨਾ ਬੋਲੋ ਤਾਂ ਚੰਗੀ ਗੱਲ ਹੈ।
ਖਬਰਦਾਰ ਹੋ ਜਾ ਜੇ ਹੁਣ ਮੁੰਡੇ ਨੂੰ ਮਿੱਠੀਆਂ ਗੋਲੀਆਂ ਦੇਣ ਦੀ ਕੋਸ਼ਿਸ਼ ਕੀਤੀ ਆ।
ਦੇਖ ਲਿਆ ਜੀ,
ਹੁਣ ਬ- ਆ ਕੇ ਬਣਦਾ ਇੱਥੇ ਸੱਚਾ ਜਾ, ਕੋਈ ਲੋੜ ਨਹੀਂ ਇਹਦੀ ਗੱਲ ਤੇ ਯਕੀਨ ਕਰਨ ਦੀ।
ਦੇਖ ਲਿਆ ਆਪਦੀ ਜਨਾਨੀ ਦੇ ਆਉਣ ਨਾਲ ਕਿੰਨੇ ਫਰ ਲੱਗ ਗਏ ਇਹਨੂੰ।
ਹੂੰ।
ਪਰ ਤਾਈ ਜੀ, ਮੈਂ ਤਾਂ ਕੁਝ ਕੀਤਾ ਹੀ ਨਹੀਂ, ਉਹ ਤਾਂ ਕਲਾਇੰਟਸ ਨੂੰ ਕਾਹਲੀ ਸੀ। ਮੈਂ ਸੋਚਿਆ ਮੈਨੂੰ ਸਾਰਾ ਕੁਝ ਪਤਾ ਹੀ ਆ, ਮੈਂ ਫਾਈਨਲ ਕਰ ਦੇਣਾ, ਜਦੋਂ ਬਾਈ ਆ ਗਿਆ ਮੈਂ ਉਹਨਾਂ ਨੂੰ ਸਾਰਾ ਕੁਝ ਦੱਸ ਦੂੰਗਾ।
ਨਾ ਤੂੰ ਐਡਾ ਵੱਡਾ ਹੋ ਗਿਆ ਵੀ ਮੇਰੇ ਪੁੱਤ ਦੀ ਥਾਂ ਲੈਣ ਨੂੰ ਫਿਰਦਾ? ਜਿਹੜਾ ਤੂੰ ਅੰਬਰੀ ਉੱਡਿਆ ਫਿਰਦਾ ਨਾ, ਕਦੇ ਡਿੱਗ ਪਏਗਾ। ਜੇ ਅਸੀਂ ਸਿੱਟਿਆ ਤਾਂ ਕੱਖ ਨਹੀਂ ਬਚਣਾ ਤੇਰਾ।
ਮੰਮੀ ਆ ਮੇਰੇ ਤੋਂ ਨਹੀਂ ਇਹਦੇ ਸੁਣੀ ਜਾਂਦੀਆਂ, ਇਹਦਾ ਕਰੋ ਕੋਈ ਹੀਲਾ। ਅੱਜ ਮੈਨੂੰ ਬੋਲਦਾ, ਕੱਲ ਨੂੰ ਤੁਹਾਨੂੰ ਬੋਲੂਗਾ, ਪਰਸੋਂ ਟੋਨੀ ਨੂੰ ਬੋਲੂ।
ਬੇਟਾ ਨੀ ਕੱਢ ਦੇ ਇਹਨੂੰ ਫੈਕਟਰੀ ਚੋਂ। ਖਬਰਦਾਰ ਜੇ ਅੱਜ ਤੋਂ ਬਾਅਦ ਗਿਆ ਤੂੰ ਫੈਕਟਰੀ।
ਤਾਈ ਜੀ, ਮੈਂ ਪਹਿਲੇ ਦਿਨ ਤੋਂ ਫੈਕਟਰੀ ਜਾਣਾ ਤੇ ਹੁਣ ਮੈਂ ਕੀ ਕਰੂੰਗਾ, ਕਿੱਥੇ ਜਾਊਂਗਾ?
ਸਾਡੇ ਭਾ ਦੀ ਕੁਛ ਮਰਜ਼ੀ ਕਰ, ਗਲੀਆਂ ਦੇ ਕੱਖ ਚੁੱਕ, ਪਰ ਤੇਰੇ ਲਈ ਨਾ ਫੈਕਟਰੀ ਦੇ ਦਰਵਾਜ਼ੇ ਬੰਦ ਆ ਅੱਜ ਤੋਂ। ਹੂੰ।
ਨਾ ਹੁਣ ਇੱਥੇ ਬੈਠਾ ਝਾਕੀ ਜਾਨਾਗਾ, ਪਹਿਲਾਂ ਨਹੀਂ ਸੀ ਪਤਾ ਤੈਨੂੰ? ਨਾਲੇ ਤੂੰ ਮੇਰੇ ਨਾਲ ਪੰਗਾ ਲੈਣ ਦਾ ਅੰਜਾਮ ਤਾਂ ਦੇਖ ਹੀ ਲਿਆ ਹੋਣਾ।
ਇਹ ਅਨਮੋਲ ਨਾਲ ਇਹ ਸਭ ਕਿਉਂ ਕਰਦੇ ਪਏ ਨੇ? ਜੋ ਵੀ ਹੋ ਰਿਹਾ ਨਾ, ਸਹੀ ਨਹੀਂ ਹੁੰਦਾ ਪਿਆ। ਮੈਨੂੰ ਹੀ ਕੁਝ ਕਰਨਾ ਪੈਣਾ, ਪਰ ਮੈਂ ਕੀ ਕਰਾਂ?
ਸਿਮਰ।
ਅਨਮੋਲ, ਤੁਸੀਂ ਆ ਗਏ?
ਉਹ ਹਾਂ ਹਾਂ, ਮੈਂ ਤਾਂ ਆ ਗਿਆ।
ਬੈਠੋ ਤੁਸੀਂ, ਮੈਂ ਚਾਹ ਲੈ ਕੇ ਆਉਣੀ ਤੁਹਾਡੇ ਵਾਸਤੇ।
ਉਹ ਨਹੀਂ ਨਹੀਂ ਸਿਮਰ, ਅੱਜ ਨਾ ਮੇਰਾ ਮੂਡ ਜਿਹਾ ਨਹੀਂ ਹੈਗਾ ਚਾਹ ਪੀਣ ਦਾ, ਰਹਿਣ ਦੇ ਤੂੰ, ਕੋਈ ਨਾ, ਬਹਿ ਜਾ ਇੱਥੇ।
ਮੇਰੀ ਗੱਲ ਤਾਂ ਸੁਣੋ, ਬਾਹਰ ਦੇਖੋ ਠੰਡ ਕਿੰਨੀ ਆ। ਬੈਠੋ ਤੁਸੀਂ, ਮੈਂ ਲੈ ਕੇ ਆਉਣੀ ਆ ਚਾਹ।
ਉਹ ਚੱਲ ਜੇ ਬਾਹਲਾ ਕਰਦੀ ਐ।
ਹਾਂ।
ਲੈ।
ਮੈਨੂੰ ਮਾਫ ਕਰੀ ਅਨਮੋਲ, ਮੈਂ ਤੈਨੂੰ ਚਾਹ ਕੇ ਵੀ ਨਹੀਂ ਦੱਸ ਸਕੀ ਕਿ ਜੋ ਇਹਨਾਂ ਨੇ ਤੇਰੇ ਨਾਲ ਕੀਤਾ ਉਹ ਸਭ ਮੈਂ ਅੱਖੀ ਦੇਖ ਲਿਆ ਤੇ ਕੰਨੀ ਵੀ ਸੁਣ ਲਿਆ।
ਨਾ ਚਾਹ ਕਿਹਦੇ ਵਾਸਤੇ ਧਰੀ ਜਾਨੀ ਹੈ ਤੇ ਕਿਉਂ ਧਰੀ ਜਾਨੀ ਹੈ?
ਮੰਮੀ, ਅਨਮੋਲ ਹੁਣੇ ਕੰਮ ਤੋਂ ਆਏ ਨੇ ਤੇ ਬਾਹਰ ਠੰਡ ਵੀ ਕਿੰਨੀ ਆ, ਤਾਂ ਮੈਂ ਸੋਚਿਆ ਉਹਦੇ ਵਾਸਤੇ ਚਾਹ ਬਣਾ ਦਿੰਨੀ ਆ।
ਉਹਨੂੰ ਪੁੱਛ ਤਾਂ ਸਹੀ ਵੀ ਉਹ ਕਰਕੇ ਕੀ ਆਇਆ ਉੱਥੇ। ਖਬਰਦਾਰ ਜੇ ਅੱਜ ਤੋਂ ਬਾਅਦ ਇਸ ਚੁੱਲ੍ਹੇ ਤੇ ਅਨਮੋਲ ਵਾਸਤੇ ਕੁਝ ਬਣਾਇਆ।
ਪਰ ਤਾਈ ਜੀ, ਇਸ ਘਰ ਵਿੱਚ ਇੱਕੋ ਤਾਂ ਚੁੱਲ੍ਹਾ ਆ, ਜੇ ਇਹ ਚੁੱਲ੍ਹਾ ਨਹੀਂ ਅਸੀਂ ਵਰਤਾਂਗੇ ਫਿਰ ਮੈਂ ਕਾਹਦੇ ਤੇ ਕੁਝ ਬਣਾਉਂਗੀ?
ਨਾ ਮੈਂ ਠੇਕਾ ਲਿਆ ਤੁਹਾਡੇ ਚੁੱਲ੍ਹਿਆਂ ਦਾ, ਮੇਰੇ ਭਾਵੇਂ ਕੁਝ ਮਰਜ਼ੀ ਕਰੋ, ਚਾਹੇ ਭੁੱਖੇ ਮਰੋ, ਪਰ ਇਸ ਚੁੱਲ੍ਹੇ ਤੇ ਕੁਝ ਬਣਾਉਣ ਦੀ ਲੋੜ ਨਹੀਂ, ਠੀਕ ਹੈ?
ਮੈਨੂੰ ਸਮਝ ਨਹੀਂ ਆਉਂਦੀ ਇਸ ਘਰ ਵਿੱਚ ਚੱਲ ਕੀ ਰਿਹਾ, ਸਾਰੇ ਅਨਮੋਲ ਨਾਲ ਇਹ ਸਭ ਕਿਉਂ ਕਰਦੇ ਪਏ ਨੇ?
ਮੰਮੀ, ਆ ਤਾਂ ਤੁਸੀਂ ਵਧੀਆ ਕੀਤਾ ਜਿਹੜਾ ਇਹਨਾਂ ਨੂੰ ਇਹਨਾਂ ਦੀ ਔਕਾਤ ਯਾਦ ਕਰਾਤੀ।
ਮੈਂ ਵੀ ਇਹਨਾਂ ਨੂੰ ਮੰਗਣ ਖਾਣ ਨਾ ਲਾਤਾ ਨਾ, ਮੇਰਾ ਨਾਂ ਵੀ ਛਿੰਦੋ ਨਹੀਂ।
ਪਰ ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਲੱਗੀ ਵੀ ਤੁਸੀਂ ਇਹਨਾਂ ਨੂੰ ਚੁੱਲ੍ਹੇ ਤੇ ਪਕਾਉਣ ਤੋਂ ਤਾਂ ਰੋਕਤਾ, ਹੁਣ ਇਹ ਕਿੱਥੋਂ ਪਕਾ ਕੇ ਖਾਣਗੇ ਕੁਛ?
ਸਾਨੂੰ ਕੀ, ਚਾਹੇ ਮੰਗ ਕੇ ਖਾਣ।
ਪਰ ਮੰਮੀ, ਜਿਵੇਂ ਅਨਮੋਲ ਨੇ ਪਹਿਲਾਂ ਪੰਚਾਇਤ ਸੱਦੀ ਸੀ, ਜੇ ਹੁਣ ਬੁਲਾ ਲਈ ਨਾ ਫਿਰ ਤੁਸੀਂ ਕੀ ਕਰੋਗੇ?
ਡਰ ਤਾਂ ਮੈਨੂੰ ਵੀ ਲੱਗਦਾ, ਪਰ ਕੋਈ ਗੱਲ ਨਹੀਂ, ਮੈਂ ਆਪੇ ਕਹਿ ਦੂੰ ਵੀ ਇਹਦੀ ਤੀਵੀਂ ਸਾਡੇ ਨਾਲ ਰਲ ਕੇ ਨਹੀਂ ਖਾਂਦੀ, ਅਸੀਂ ਕੀ ਕਰੀਏ। ਕੋਈ ਗੱਲ ਨਹੀਂ, ਇਹਦੀ ਨਾ ਤੂੰ ਚਿੰਤਾ ਕਰ।
ਠੀਕ ਆ ਮੰਮੀ।
ਕੀ ਗੱਲ ਸਿਮਰ, ਚਾਹ ਨਹੀਂ ਲੈ ਕੇ ਆਈ ਤੂੰ?
ਅਨਮੋਲ, ਦੁੱਧ ਨਹੀਂ ਸੀਗਾ ਤਾਂ ਫਿਰ ਮੈਂ ਚਾਹ ਨਹੀਂ ਬਣਾਈ ਹੈਗੀ।
ਮੈਨੂੰ ਨਾ ਕਮਲਾ ਨਾ ਬਣਾ, ਮੈਂ ਇਹਨਾਂ ਦੀ ਰਗ ਰਗ ਤੋਂ ਵਾਕਫ ਆ ਵੀ ਕੀ ਕੁਛ ਕਰ ਸਕਦੇ ਆ ਤੇ ਕੀ ਕੁਛ ਕਰ ਰਹੇ ਆ। ਜਿਵੇਂ ਮੈਨੂੰ ਕੰਮ ਤੋਂ ਕੱਢਤਾ, ਉਵੇਂ ਤੈਨੂੰ ਰਸੋਈ ਚੋਂ ਕੱਢਤਾ ਹਨਾ?
ਹਾਂਜੀ, ਤਾਈ ਜੀ ਨੇ ਕਿਹਾ ਤੂੰ ਆਪਣੇ ਲਈ ਤੇ ਅਨਮੋਲ ਲਈ ਅੱਜ ਤੋਂ ਬਾਅਦ ਇਸ ਚੁੱਲ੍ਹੇ ਤੇ ਕੁਛ ਨਹੀਂ ਬਣਾ ਸਕਦੀ।
ਕੋਈ ਨਾ ਸਿਮਰ, ਤੂੰ ਨਾ ਫਿਕਰ ਨਾ ਕਰ। ਤੂੰ ਮੇਰੇ ਨਾਲ ਅੱਜ ਇੱਕ ਵਾਅਦਾ ਕਰ ਵੀ ਤੂੰ ਹਰੇਕ ਘੜੀ ਮੇਰੇ ਨਾਲ ਰਹੇਂਗੀ।
ਹਾਂਜੀ ਅਨਮੋਲ, ਮੈਂ ਹਮੇਸ਼ਾ ਤੁਹਾਡੇ ਨਾਲ ਖੜੀ ਆ ਤੇ ਹਮੇਸ਼ਾ ਤੁਹਾਡਾ ਸਾਥ ਦਊਂਗੀ।
ਸਿਮਰ, ਹੁਣ ਤਾਂ ਮੈਨੂੰ ਬਸ ਤੇਰੇ ਹੀ ਸਹਾਰਾ, ਤੂੰ ਹੁਣ ਆ ਕਿਤੇ ਛੱਡ ਕੇ ਵਗ ਜੀ, ਨਹੀਂ ਜੱਟ ਮਰ ਜੂ ਤੇਰੇ ਪਿੱਛੇ।
ਨਹੀਂ ਨਹੀਂ ਅਨਮੋਲ, ਤੁਸੀਂ ਐਂ ਕਿਉਂ ਸੋਚਦੇ ਹੋ? ਮੈਂ ਹਮੇਸ਼ਾ ਤੇ ਹੁਣ ਵੀ ਤੁਹਾਡੇ ਨਾਲ ਹੀ ਹਾਂ।
ਚੱਲ ਸਿਮਰ, ਐਂ ਕਰ, ਤੂੰ ਬੈਠ, ਮੈਂ ਨਾ ਕੁਛ ਬਾਹਰੋਂ ਫੜ ਲਿਆ ਮੈਂ ਖਾਣ ਨੂੰ।
ਚਲੋ ਠੀਕ ਹੈ, ਜਿਵੇਂ ਤੁਹਾਨੂੰ ਸਹੀ ਲੱਗਦਾ।
ਹਾਂ, ਤੈਨੂੰ ਪਤਾ ਹੀ ਹੈ ਆਪਾਂ ਨੂੰ ਹੁਣ ਕਿਹੜਾ ਇਹਨਾਂ ਨੇ ਚੁੱਲ੍ਹੇ ਤੇ ਚੜਨ ਦੇਣਾ, ਬਾਹਰੋਂ ਹੀ ਖਾਣੀਆਂ ਪੈਣਗੀਆਂ।
ਹੂੰ।
ਚੱਲ ਤੂੰ ਬੈਠ, ਟੈਨਸ਼ਨ ਨਾ ਲਈ, ਆਉਣਾ ਮੈਂ ਦਸ ਮਿੰਟਾਂ ਤੱਕ।
ਮੈਂ ਤਾਂ ਕਦੇ ਸੁਪਨੇ 'ਚ ਵੀ ਨਹੀਂ ਸੋਚਿਆ ਸੀ ਵੀ ਆਹ ਦਿਨ ਵੀ ਦੇਖਣੇ ਪੈਣਗੇ। ਰੱਬਾ, ਤੂੰ ਹੋਰ ਕਿਹੋ ਜਿਹੀ ਕਿਸਮਤ ਲਿਖੀ ਆ ਮੇਰੀ।
ਆ ਦੇਖ ਲਿਆ ਮੰਮੀ, ਆਪਣੇ ਅੱਡ ਕਰਨ ਦਾ ਨਤੀਜਾ। ਹੁਣ ਉਹ ਰੋਟੀ ਦਾ ਹਿੱਲਾ ਬਾਹਰ ਕਰਨ ਗਿਆਗਾ।
ਨਾ ਬਾਹਰ ਕੀ ਉਹਦੀ ਮਾਂ ਬੈਠੀ ਐ ਵੀ ਉਹਨੂੰ ਜਦੇ ਪਕਾ ਕੇ ਦੇ ਦੂਗੀ?
ਚੱਲ ਛੱਡ ਮੰਮੀ, ਆਪਾਂ ਕੀ ਲੈਣਾ, ਕਰ ਲੈਣ ਤੇ ਜੋ ਕਰਦੇ ਨੇਗੇ। ਪਰ ਜੇ ਤੁਸੀਂ ਇਹਨਾਂ ਨੂੰ ਕਿਸੇ ਕਾਰਨ ਘਰੋਂ ਕੱਢ ਦੇਣਾ, ਮੇਰੇ ਤਾਂ ਕਲੇਜੇ ਠੰਡ ਪੈ ਜੇ।
ਨਹੀਂ ਨਾ ਨਾ, ਹਲੇ ਨਹੀਂ ਆਪਾਂ ਐ ਕਰ ਸਕਦੇ। ਹਲੇ ਆ ਘਰ ਵੀ ਤੇ ਜ਼ਮੀਨ ਵੀ ਇਹਦੇ ਨਾਂ ਬੋਲਦੀ ਐ। ਇਹ ਦਿਨ ਵੀ ਛੇਤੀ ਆ ਜਾਊਗਾ, ਚਿੰਤਾ ਨਾ ਕਰ ਤੂੰ।
ਮੈਨੂੰ ਤਾਂ ਇਸ ਦਿਨ ਦੀ ਉਡੀਕ ਰਹੂਗੀ ਵੀ ਕਦੋਂ ਇਹਨਾਂ ਨੂੰ ਘਰੋਂ ਕੱਢੋਗੇ ਤੁਸੀਂ।
ਅਨਮੋਲ, ਕੁਛ ਮਿਲਿਆ?
ਰੋਟੀ ਦਾ ਤਾਂ ਹੀਲਾ ਹੋਇਆ ਨਹੀਂ ਸਿਮਰ, ਪਰ ਮੈਂ ਨਾ ਬ੍ਰੈਡ ਲਿਆਇਆ ਬਾਜ਼ਾਰ ਚੋਂ ਤੇ ਆਪਾਂ ਉਹ ਖਾ ਲਾਂਗੇ ਅੱਜ।
ਚਲੋ ਕੋਈ ਗੱਲ ਨਹੀਂ, ਵੈਸੇ ਵੀ ਰਾਤ ਨੂੰ ਹਲਕਾ ਫੁਲਕਾ ਖਾਣਾ ਚਾਹੀਦਾ ਹੈ।
ਹਾਂ ਸਿਮਰ, ਤੇ ਆਪਾਂ ਪਲੇਟਾਂ ਤਾਂ ਲੈ ਹੀ ਸਕਦੇ ਹਾਂ ਰਸੋਈ ਚੋਂ।
ਹਾਂ।
ਤੇ ਤੂੰ ਐਂ ਕਰ, ਪਾ ਲਿਆ ਫਿਰ ਜਾ ਕੇ।
ਚਲੋ ਤੁਸੀਂ ਬੈਠੋ, ਮੈਂ ਲੈ ਕੇ ਆਉਂਦੀ ਹਾਂ।
ਠੀਕ ਹੈ। ਕੋਈ ਨਾ ਸਿਮਰ, ਤੂੰ ਟੈਨਸ਼ਨ ਨਾ ਲੈ, ਸਦਾ ਨਹੀਂ ਆਪਣੇ ਇਹ ਹਾਲਾਤ ਰਹਿਣੇ, ਕਦੇ ਤਾਂ ਬਦਲਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਵੀਡੀਓ ਦੇਖ ਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਇਹ ਸਾਡੀ ਵੀਡੀਓ ਦਾ ਪਹਿਲਾ ਭਾਗ ਆ ਜੋ ਤੁਸੀਂ ਦੇਖ ਕੇ ਹਟੇ ਹੋ, ਤੇ ਦੱਸੋ ਫਿਰ ਕਿੱਦਾਂ ਦਾ ਲੱਗਿਆ। ਪਹਿਲੇ ਭਾਗ ਨੂੰ ਸ਼ੇਅਰ ਕਰੋ ਤੇ ਦੂਜਾ ਭਾਗ ਵੀ ਰੈਡੀ ਪਿਆ, ਬਹੁਤ ਜਲਦੀ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਆ। ਇਹ ਸੀਰੀਜ਼ ਨੂੰ ਪਿਆਰ ਦਿਓ, ਬਹੁਤ ਅੱਗੇ ਤੱਕ ਲੈ ਕੇ ਜਾਵਾਂਗੇ ਇਸ ਆਪਾਂ ਸੀਰੀਜ਼ ਨੂੰ ਜੇ ਤੁਸੀਂ ਪਿਆਰ ਦਿੰਦੇ ਹੋ। ਤੇ ਕਰੋ ਕਮੈਂਟ, ਫਿਰ ਮਿਲਦੇ ਆ ਅਗਲੇ ਭਾਗ ਦੇ ਨਾਲ। ਕਰੋ ਸ਼ੇਅਰ ਦੱਬ ਕੇ। ਧੰਨਵਾਦ।
ਧੰਨਵਾਦ।
Thank you.